ਬਾਈ ਜੀ, ਵੀਡੀਓ ਦੇ ਨਾਲ ਨਾਲ ਆਪਣਾ ਕੰਮ ਇਹ ਚੈਨੀਆਂ ਚੁਨੀਆਂ ਖੋਹਣ ਦਾ ਵੀ ਹੈ ਜੀ?
ਤੇ ਅਸੀਂ ਵਧੀਆ ਆਪਦੇ ਖਾਣ ਪੀਣ ਜੋਗਾ, ਚੰਗਾ ਖਾਣ ਪੀਣ ਜੋਗੀ ਸਾਨੂੰ ਇਨਕਮ ਆ ਵੀ ਅਸੀਂ ਚੈਨੀਆਂ ਥੋੜ੍ਹੀ ਖੋਹਾਂਗੇ। ਬਹੁਤ ਦੁਨੀਆ ਦੇ ਪੈਸੇ ਮੁੜਵਾਏ ਜੀ, ਮਾਵਾਂ ਭੈਣਾਂ, ਕਈਆਂ ਦੇ ਬੰਦੇ ਨਹੀਂ ਸਿਰ ਤੇ, ਤੇ ਜਵਾਕ ਬਾਹਰਲੀਆਂ ਕੰਟਰੀਆਂ 'ਚ ਫਸੇ ਬੈਠੇ ਆ, ਉਹਨਾਂ ਦਾ ਬਹੁਤ ਸਾਥ ਦਿੱਤਾ ਜੀ ਉਹਨੇ। ਉਹ ਆਪੇ ਸਾਹਮਣੇ ਆ ਕੇ ਵੀ ਭਾਈ ਕਿੱਥੇ ਮੰਗਿਆ ਹੈਗਾ, ਕਿਹੜੇ ਪੈਸੇ ਮੰਗਿਆ, ਉਹਨੂੰ ਤਾਂ ਕਰੋੜਾਂ ਕਰੋੜਾਂ ਰੁਪਈਆ ਲੈ ਕੇ ਘਰੇ ਆਉਂਦੇ ਸੀਗੇ ਜੀ। ਸਾਡੇ ਸਾਹਮਣੇ ਦੇਖਣ ਦੀ ਗੱਲ ਆ ਵੀ ਤੂੰ ਸਾਡੇ ਹੱਕ 'ਚ ਬੋਲਦੇ ਆ, ਇੱਕ ਵਾਰੀ ਅਸੀਂ 10 ਮੂੰਹੋਂ ਮੰਗੇ ਪੈਸੇ ਦਿੰਨੇ ਆ। ਉਹਨੇ ਤਾਂ ਉਹ ਨਹੀਂ ਲੈ ਗਏ, ਉਹ ਤਾਂ 10,000 ਰੁਪਈਆ ਥੋੜ੍ਹੀ ਲੈਣਾ ਸੀਗਾ ਜੀ। ਉਹ ਤਾਂ ਸਿਰਫ ਝੂਠਾ, ਸਭ ਝੂਠ ਬੋਲ ਕੇ ਉਹਨੂੰ ਫਸਾਇਆ ਗਿਆ ਜੀ। ਆਮ ਆਦਮੀ ਪਾਰਟੀ ਦਾ ਰੱਜ ਕੇ ਸਾਥ ਦਿੱਤਾ ਜੀ। ਮੈਂ ਤੇ ਹੋਰ ਇੱਕ ਸਾਥੀ, ਅਸੀਂ ਪੂਰੇ Punjab ਦੇ ਵਿੱਚ ਸ਼ੋਅ ਲਾਉਂਦੇ ਸੀ ਹੱਕ 'ਚ ਜਾ ਕੇ, ਹਨਾ। ਦੁੱਖ ਵੀ ਭੋਗ ਰਹੇ ਹਾਂ ਔਰ ਬਹੁਤ ਪਛਤਾਵਾ ਹੁੰਦਾ ਜੀ।
ਇਸ ਵਕਤ ਪਿੰਡ kotduna ਦੇ ਵਿੱਚ ਖੜ੍ਹੇ ਆ ਤਾਂ Bhana Sidhu ਦਾ ਸਾਥੀ bhana bhagauda ਬਾਈ ਜੀ, ਅਕਸਰ ਇਕੱਠੇ ਹੋ ਕੇ ਦੋਵੇਂ ਵੀਰ ਵੀਡੀਓ ਬਣਾਉਂਦੇ ਨੇ। ਕੁਝ ਵੀਡੀਓ ਸਮਾਜ ਦੇ ਲਈ ਜਿਹੜੀਆਂ ਕੁਰੀਤੀਆਂ ਹੁੰਦੀਆਂ ਨੇ ਉਹਨਾਂ ਦੇ ਉੱਤੇ ਵੀ ਹੁੰਦੀਆਂ ਨੇ, ਸੋ ਗੱਲਬਾਤ ਕਰਦੇ ਹਾਂ। ਬਾਈ ਜੀ, ਵੀਡੀਓ ਦੇ ਨਾਲ ਨਾਲ ਆਪਣਾ ਕੰਮ ਇਹ ਚੈਨੀਆਂ ਚੁਨੀਆਂ ਖੋਹਣ ਦਾ ਵੀ ਹੈ ਜੀ?
ਪਹਿਲਾਂ ਤਾਂ ਜੀ ਜਗਦੀਪ ਥਲੀ ਬਾਈ, ਤੁਹਾਡਾ ਤੇ ਤੁਹਾਡੇ ਚੈਨਲ ਦਾ ਧੰਨਵਾਦ, ਤੁਸੀਂ ਇੱਥੇ ਪਹੁੰਚੇ ਹੋ, ਜੀ ਆਇਆਂ ਨੂੰ। ਤੇ ਬਾਕੀ ਤੁਸੀਂ ਆਪ ਹੀ ਦੱਸ ਦਿਓ ਜੀ ਵੀ ਅਸੀਂ ਚੈਨੀਆਂ ਵੀ ਖੋਹਨੇ ਆ ਜੀ। ਅਸੀਂ YouTube, Facebook page, ਸਾਡੇ ਸਾਰੇ ਚੈਨਲ ਮੋਨੀਟਾਈਜ਼ ਹੈ ਜੀ। ਤੇ ਅਸੀਂ ਵਧੀਆ ਆਪਦੇ ਖਾਣ ਪੀਣ ਜੋਗਾ, ਚੰਗਾ ਖਾਣ ਪੀਣ ਜੋਗੀ ਸਾਨੂੰ ਇਨਕਮ ਆ ਵੀ ਅਸੀਂ ਚੈਨੀਆਂ ਥੋੜ੍ਹੀ ਖੋਹਾਂਗੇ ਜੀ। ਇਹ ਬਹੁਤ ਗਲਤ ਐਲੀਗੇਸ਼ਨ ਲਾਇਆ ਜੀ ਉਹਨਾਂ ਨੇ। ਤੇ ਉਹ ਸਿਰਫ ਇਹੀ ਸੀ ਕਿ ਉਹਨੇ ਪੈਸੇ ਮੁੜਵਾਏ, ਲੋਕਾਂ ਮੁੜਵਾਇਆ ਤੇ ਸੱਚ ਬੋਲਦਾ ਸੀਗਾ, ਉਹ ਫਿਰ ਰਾਸ ਨਹੀਂ ਆਇਆ ਸਰਕਾਰ ਨੂੰ।
ਤੁਸੀਂ ਕਦੇ ਉਹਨੂੰ ਸਲਾਹ ਨਹੀਂ ਦਿੱਤੀ? ਪਹਿਲਾਂ ਵੀ jail ਗਿਆ ਸੀ, ਵੀ ਯਾਰ ਤੂੰ ਛੱਡ ਪਰਾਂ, ਆਪਾਂ ਵੀਡੀਓ ਬਣਾ ਰਹੇ ਹਾਂ, ਵਧੀਆ ਆਪਣਾ ਕੰਮ ਤੋਰੀ ਫੁਲਕਾ ਚੱਲਿਆ ਹੋਇਆ। ਜਦੋਂ ਉੱਧਰੋਂ ਪੈਸੇ, ਹੁਣ ਅੱਜ ਕੱਲ੍ਹ ਕੀ ਕਰਦੇ ਜੀ ਲੋਕ, ਜਿੱਥੋਂ ਚਾਰ ਪੈਸੇ ਆਉਣੇ ਹੋਣ ਉਹਦੇ ਮਗਰ ਲੱਗ ਜਾਂਦੇ ਆ। ਤਾਂ ਭਾਨੇ ਸਿੱਧੂ ਨੇ, ਤੁਸੀਂ ਬਹੁਤ ਸਾਰੀਆਂ interview ਅਸੀਂ ਸੁਣੀਆਂ ਵੀ ਉਹਨਾਂ ਤਾਂ ਜੀ 10 ਰੁਪਏ ਤੱਕ ਨਹੀਂ ਲਏ, ਕਿਸੇ ਤੇ ਚਾਹ ਤੱਕ ਨਹੀਂ ਪੀਤੀ। ਫਿਰ ਉਹਨੂੰ ਤੁਸੀਂ ਨਹੀਂ ਕਿਹਾ ਵੀ ਯਾਰ ਜਦ ਤੈਨੂੰ ਕੁਝ ਮਿਲਣਾ ਨਹੀਂ ਵਿੱਚੋਂ, ਤੂੰ ਕਾਹਨੂੰ ਇਸ ਕੰਮ 'ਚ?
ਪਤਾ ਕੀ ਹੁੰਦਾ ਜੀ, ਬਹੁਤ ਵਾਰੀ ਇਹ ਸਾਡੀ ਗੱਲ ਹੋਈ, ਬਹੁਤ ਵਾਰੀ ਮੈਂ ਭਾਨੇ ਨੂੰ ਕਿਹਾ, ਮੈਂ ਕਿਹਾ ਆਪਣਾ ਵਧੀਆ ਕੰਮ ਚੱਲਦਾ, ਆਪਾਂ ਲੈਣਾ ਕੀ ਆ? ਉਹ ਕਹਿੰਦਾ ਜੇ ਕੋਈ ਖੜੂਗਾ ਨਹੀਂ ਤਾਂ ਫਿਰ ਬੋਲੂਗਾ ਕੌਣ? ਜਦ ਭਾਈ ਲੋਕ ਘਰੇ ਆਉਂਦੇ ਆ ਨਾ, ਉਦੋਂ ਤਿੰਨ ਤਿੰਨ ਕਿੱਲੇ ਵੇਚ ਕੇ ਕਹਿੰਦੇ ਅਸੀਂ ਏਜੰਟਾਂ ਨੂੰ ਪੈਸੇ ਦੇਤੇ, ਤੇ ਉਹ ਰੋਂਦੇ ਆ, ਧਾਹਾਂ ਮਾਰ ਮਾਰ ਰੋਂਦੇ ਆ। ਤੇ ਬਹੁਤ ਵਾਰੀ ਉਹਨੇ ਇਹ ਵੀ ਸੋਚ ਲਿਆ ਸੀ, ਫਿਰ ਜਦੋਂ ਆ ਕੇ ਲੋਕ ਖੜ੍ਹ ਜਾਂਦੇ ਆ, ਉਹ ਕਹਿੰਦਾ ਮੈਂ ਤਾਂ ਵੀ ਇੱਧਰ ਹੀ ਆ, ਮੈਂ ਤਾਂ ਜੋ ਆ ਸੱਚ ਦਾ ਹੋਕਾ ਹੀ ਦੇਊਂਗਾ।
ਬਹੁਤ ਦੁਨੀਆ ਦੇ ਪੈਸੇ ਮੁੜਵਾਏ ਜੀ, ਮਾਵਾਂ ਭੈਣਾਂ, ਕਈਆਂ ਦੇ ਬੰਦੇ ਨਹੀਂ ਸਿਰ ਤੇ, ਤੇ ਜਵਾਕ ਬਾਹਰਲੀਆਂ ਕੰਟਰੀਆਂ 'ਚ ਫਸੇ ਬੈਠੇ ਆ, ਉਹਨਾਂ ਦਾ ਬਹੁਤ ਸਾਥ ਦਿੱਤਾ ਜੀ ਉਹਨੇ।
ਲੋਕ ਤਾਂ ਬਾਈ ਇਹ ਵੀ ਉਹਨਾਂ ਨੂੰ ਸਵਾਲ ਕਰਦੇ ਜਿਨ੍ਹਾਂ ਦੇ ਪੈਸੇ ਫਸੇ ਆ, ਵੀ ਜਦੋਂ ਤੁਹਾਨੂੰ ਲੱਖਾਂ ਲੋਕਾਂ ਨੇ ਵੀਡੀਓ ਪਾ ਲਈਆਂ ਵੀ ਸਾਡੇ ਨਾਲ ਏਜੰਟਾਂ ਨੇ ਠੱਗੀ ਮਾਰ ਲਈ, ਨਾ ਬਾਹਰ ਜਾਓ, ਬਾਹਰ ਕੰਮ ਨਹੀਂ ਰਹੇ, ਵੀ ਫੇਰ ਵੀ ਨਹੀਂ ਹਟਦੇ। ਜਦੋਂ ਆਪ ਆਪਣੀ ਮੌਤ ਨੂੰ ਮਾਸੀ ਆਖ ਰਹੇ ਆ, ਆਪਣੇ ਗਿੱਟਿਆਂ ਤੇ ਆਪ ਇਹ ਕੁਹਾੜੀ ਚਲਾ ਰਹੇ ਆ, ਤਾਂ ਫਿਰ ਇਹਨਾਂ ਦੇ ਲਈ ਖੜਨਾ ਕਿੱਥੇ ਤੱਕ ਸਹੀ ਹੋਊਗਾ ਜੀ?
ਨਹੀਂ ਦੇਖੋ, ਗੱਲਾਂ ਜੀ ਦੋਨੇ ਹੀ ਆ। ਹੁਣ ਜਦੋਂ ਇੱਥੇ ਦੇ ਜਿਹੜੇ ਹਾਲਾਤ ਹੈ, ਤੁਸੀਂ ਦੇਖ, ਸਾਰੇ ਜੱਗ ਜ਼ਾਹਿਰ ਹੈ ਜੀ, ਜਿਹੜਾ ਬੰਦਾ ਬੋਲਦਾ ਉਹਨੂੰ ਚੱਕ ਕੇ ਜੇਲ੍ਹਾਂ 'ਚ ਸਿੱਟਿਆ ਜਾਂਦਾ ਜੀ, ਤੇ ਨੌਕਰੀਆਂ ਨਹੀਂ ਮਿਲ ਰਹੀਆਂ। ਰੁਜ਼ਗਾਰ ਦੀ ਤਲਾਸ਼ 'ਚ ਹਰੇਕ ਬੰਦਾ ਕਹਿੰਦਾ ਵੀ ਮੈਂ ਸੌਖਾ ਜ਼ਿੰਦਗੀ, ਆਪਦੇ ਪਰਿਵਾਰ ਨੂੰ ਸੌਖੀ ਜ਼ਿੰਦਗੀ ਦੇਵਾਂ, ਤੇ ਉਹਦੇ ਸਿਲਸਿਲੇ 'ਚ ਹਰੇਕ ਨੂੰ ਐਂ ਹੁੰਦਾ ਵੀ ਆਪਾਂ ਬਾਹਰ ਚੱਲ ਜਾਈਏ, ਪਰ ਉਹ ਸਹੀ ਤਰੀਕੇ ਨਾਲ ਨਹੀਂ, ਜਦੋਂ ਗਲਤ ਏਜੰਟਾਂ ਕੋਲੇ ਫਸ ਜਾਂਦੇ ਆ ਤੇ ਫਿਰ ਉਹਨਾਂ ਨਾਲ ਇਵੇਂ ਹੀ ਹੁੰਦਾ ਜੀ। ਇਹ ਕਹਿੰਦੇ ਵੀ Bhana Sidhu ਨੇ ਮੈਥੋਂ ਪੈਸਾ ਲਿਆ ਜਾਂ ਮੈਥੋਂ ਮੰਗਿਆ ਤੇ ਅਸੀਂ ਦੇਣਦਾਰ ਹੋਵਾਂਗੇ।
ਇੰਦਰਜੀਤ ਕੌਰ ਕਹਿ ਤਾਂ ਰਹੀ ਹੈ ਜੀ, ਜਿਹਨੇ ਸ਼ਿਕਾਇਤ ਕਰਵਾਈ ਹੈ ਜੀ, ਵੀ 10,000 ਮੰਗਿਆ, ਨਾਲੇ ਧਮਕੀਆਂ ਦਿੱਤੀਆਂ, ਉਸ ਤੋਂ ਬਾਅਦ ਇੱਕ ਫੇਰ ਅਰਸ਼ਦੀਪ ਦੇ ਨਾਲ।
ਹਾਂਜੀ, ਫਿਰ ਉਹ ਜੇ ਉਹ ਆ, ਉਹ ਆਪੇ ਸਾਹਮਣੇ ਦੱਸੇ ਆ ਕੇ ਵੀ ਭਾਈ ਕਿੱਥੇ ਮੰਗਿਆ ਹੈਗਾ, ਕਿਹੜੇ ਪੈਸੇ ਮੰਗਿਆ। ਉਹਨੂੰ ਤਾਂ ਕਰੋੜਾਂ ਕਰੋੜਾਂ ਰੁਪਈਆ ਲੈ ਕੇ ਘਰੇ ਆਉਂਦੇ ਸੀਗੇ ਜੀ। ਸਾਡੇ ਸਾਹਮਣੇ ਦੇਖਣ ਦੀ ਗੱਲ ਆ ਵੀ ਤੂੰ ਸਾਡੇ ਹੱਕ 'ਚ ਬੋਲਦੇ ਆ, ਇੱਕ ਵਾਰੀ ਅਸੀਂ 10 ਮੂੰਹੋਂ ਮੰਗੇ ਪੈਸੇ ਦਿੰਨੇ ਆ। ਉਹਨੇ ਤਾਂ ਉਹ ਨਹੀਂ ਲੈ ਗਏ, ਉਹ ਤਾਂ 10,000 ਰੁਪਈਆ ਥੋੜ੍ਹੀ ਲੈਣਾ ਸੀਗਾ ਜੀ। ਉਹ ਤਾਂ ਸਿਰਫ ਝੂਠਾ ਹੈ, ਸਭ ਝੂਠ ਬੋਲ ਕੇ ਉਹਨੂੰ ਫਸਾਇਆ ਗਿਆ ਜੀ।
Bhana Sidhu ਇੱਕ ਸਮਾਂ ਸੀ ਜਦੋਂ ਚੰਨੀ ਦੀ ਸਰਕਾਰ ਬਣਦੀ ਆ, ਉਸ ਤੋਂ ਬਾਅਦ ਉਹ ਚੋਣ ਪ੍ਰਚਾਰ ਲਈ ਆਉਂਦੇ, ਉਹਨੂੰ ਘੇਰ ਕੇ ਸਵਾਲ ਕਰਨ ਦੀ ਕੋਸ਼ਿਸ਼ ਕਰਦਾ, ਤੇ ਪਰ ਕੱਲ੍ਹ ਦੀ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਆਵਾਜ਼ ਬੁਲੰਦ ਕੀਤੀ ਭਾਨੇ ਦੇ ਹੱਕ ਦੇ ਵਿੱਚ।
ਜੀ ਜੀ, ਉਹ ਉਹਨਾਂ ਦਾ ਇਸੇ kotduna ਵਿੱਚ ਵੋਟਾਂ ਉਹਨਾਂ ਦਾ ਵਿਦਰੋਹ ਕਰਿਆ, ਉਹਨਾਂ ਨੂੰ ਇਹਨੇ ਭਾਨੇ ਨੇ ਸਵਾਲ ਪੁੱਛੇ ਤੇ ਪਰ ਉਹਨਾਂ ਨੇ ਕੱਲ੍ਹ ਉਹਦੇ ਹੱਕ 'ਚ ਆਵਾਜ਼ ਬੋਲੇ ਤੇ ਵਧੀਆ ਲੱਗਿਆ ਜੀ ਉਹ।
ਭਾਨਾ ਵਿਰੋਧ ਦੇ ਵਿੱਚ ਸਵਾਲ ਕਰਦਾ ਹੈ ਜੀ, ਪਰ ਜਿਹਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਸੀ, ਉਹਨਾਂ ਨੇ jail ਸੁੱਟ
ਉਹਨਾਂ ਨੇ jail. ਉਹੀ ਗੱਲ ਕਹਿ ਸਕਦੇ ਹਾਂ ਵੀ ਬਦਲਾਖੋਰੀ ਦੀ ਨੀਤੀ ਹੈ ਜੀ। ਸਭ ਤੋਂ ਅਸੀਂ ਜਿੰਨਾ ਅਸੀਂ ਸਾਥ ਦਿੱਤਾ, ਵੀਡੀਓ 'ਚ ਵੀ ਅਸੀਂ ਮਤਲਬ ਆਮ ਆਦਮੀ ਪਾਰਟੀ ਦਾ ਰੱਜ ਕੇ ਸਾਥ ਦਿੱਤਾ ਜੀ। ਜਦੋਂ 14 'ਚ ਇਲੈਕਸ਼ਨ ਹੋਏ, ਮੈਂ ਤੇ ਹੋਰ ਇੱਕ ਸਾਥੀ, ਅਸੀਂ ਪੂਰੇ Punjab ਦੇ ਵਿੱਚ ਸ਼ੋਅ ਲਾਉਂਦੇ ਸੀ ਹੱਕ 'ਚ ਜਾ ਕੇ, ਹੈ ਨਾ। ਤੇ ਭਾਨਾ ਵੀ ਅਸੀਂ ਸਾਰੇ ਕਰਦੇ ਰਹੇ ਹਾਂ, ਪਰ ਦੁੱਖ ਦੀ ਗੱਲ ਆ ਵੀ ਜੇ ਕੋਈ ਸੱਚਾ ਨਾ ਪਰਚਾ ਦੇ ਦੇਣ, ਸਾਨੂੰ ਕੋਈ ਚੱਕਰ ਨਹੀਂ। ਜੇ ਕੋਈ ਸੱਚ ਹੈ, ਉਹਦਾ ਪਰਚਾ ਦਿੱਤਾ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਝੂਠਾ ਨਹੀਂ ਜੀ। ਇਹ ਸਰਾਸਰ ਝੂਠਾ, 10,000 ਰੁਪਏ ਵਾਲਾ ਵੀ ਤੇ ਚੈਨ ਚੋਰ ਵਾਲਾ ਵੀ ਝੂਠਾ ਹੈ, ਵੀ ਉਹ ਚੈਨ ਚੋਰੀ ਕਰੂ ਤੇ ਧੱਕਾ ਜੀ।
ਬਹੁਤ ਸਾਰੇ ਲੋਕ ਤਾਂ ਬਾਈ ਇਹ ਵੀ ਕਹਿੰਦੇ ਵੀ ਤੁਹਾਡੇ ਵਰਗੇ ਉਹ ਲੋਕ ਸੀ ਜਿਨ੍ਹਾਂ ਨੇ ਸਰਕਾਰ ਬਣਾਈ, ਹੁਣ ਤੁਸੀਂ ਕਾਹਨੂੰ ਪਿੱਟਦੇ ਹੋ? ਤੁਸੀਂ ਵੀ ਆਮ ਆਦਮੀ ਪਾਰਟੀ ਦੀਆਂ ਬਹੁਤ ਵੀਡੀਓ ਦਿਖਾਈ, ਜਿਵੇਂ ਤੁਸੀਂ ਵੀ, ਹੁਣ ਤੁਹਾਨੂੰ ਪਛਤਾਵਾ ਹੁੰਦਾ ਜੀ ਫਿਰ?
ਬਿਲਕੁਲ ਜੀ ਪਛਤਾਵਾ ਹੁੰਦਾ ਹਨਾ, ਤੇ ਬਿਲਕੁਲ ਜੀ ਦੁੱਖ ਵੀ ਭੋਗ ਰਹੇ ਹਾਂ ਔਰ ਬਹੁਤ ਪਛਤਾਵਾ ਹੁੰਦਾ ਜੀ।
ਬਾਈ, ਅਸੀਂ ਭੋਗ ਰਹੇ।
ਇਹ ਉਮੀਦ ਨਹੀਂ ਸੀਗੀ ਵੀ ਐਂ ਕੀਤਾ ਜਾਊਗਾ ਯੂਥ ਨੂੰ, ਜਿਹੜੇ ਬੰਦੇ ਬੋਲਣ ਵਾਲੇ ਆ ਉਹਨਾਂ ਨੂੰ ਚੱਕ ਚੱਕ ਜਾਊਗਾ, ਔਰ ਉਹ ਵੀ ਝੂਠੇ ਮੁਕੱਦਮੇ।
ਹੁਣ ਐਮਪੀ ਦੀਆਂ ਚੋਣਾਂ ਆ ਜਾਂਦੀਆਂ ਬਾਈ, ਜਾਂ ਫਿਰ ਬਾਅਦ ਦੇ 2027 ਦੀਆਂ ਚੋਣਾਂ ਆਉਂਦੀਆਂ, ਉਦੋਂ ਕਿਹਾ ਜਾਂਦਾ ਵੀ ਛੱਡੋ, ਜੋ ਹੋਇਆ ਉਹਦੇ ਤੇ ਮਿੱਟੀ ਪਾਓ, ਅੱਗੇ ਨੂੰ ਤੁਹਾਡੇ ਨਾਲ ਇਹ ਨਹੀਂ ਹੋਊਗਾ, ਤੁਸੀਂ ਦੁਬਾਰਾ ਤੋਂ ਸਟੇਜ ਲਾਓ, ਪੂਰੇ Punjab ਦੇ ਵਿੱਚ ਆਮ ਆਦਮੀ ਪਾਰਟੀ ਲਈ ਪ੍ਰਚਾਰ ਕਰੋ, ਅਸੀਂ ਗਾਰੰਟੀ ਦਿੰਦੇ ਆ ਵੀ ਤੁਹਾਨੂੰ ਕੁਝ ਨਹੀਂ ਹੋਊਗਾ।
ਨਹੀਂ, ਲੋਕ ਭੁੱਲ ਜਾਂਦੇ ਆ ਥਲੀ ਸਾਹਿਬ, ਲੋਕਾਂ ਦਾ ਜਿਹੜਾ ਦਿਮਾਗ ਆ ਨਾ, ਭੁੱਲ ਜਾਂਦੇ ਆ, ਜਿਹੜੀਆਂ ਪਿਛਲੀਆਂ ਗੱਲਾਂ ਭੁੱਲ ਜਾਂਦੇ ਆ। ਵੱਡੇ ਵੱਡੇ ਵਾਅਦੇ ਕਰੇ ਹੁੰਦੇ ਆ, ਐਂ ਕਰ ਦਿਆਂਗੇ, ਐਂ ਕਰ ਦਿਆਂਗੇ, ਪਰ ਉਹ ਨੇੜੇ ਆ ਕੇ ਇਹੋ ਜਿਹਾ ਲੋਲੀਪੌਪ ਦੇ ਦਿੰਦੇ ਆ, ਬੰਦਾ ਭੁੱਲ ਜਾਂਦਾ ਜੀ।
ਤੁਹਾਨੂੰ ਇਹ ਕਹਿ ਦਿੱਤਾ ਜੀ ਉਹਨਾਂ ਨੇ ਵੀ ਸ਼ੋਅ ਦੁਬਾਰਾ ਤੋਂ ਲਾਓ ਜੀ।
ਹਾਂ, ਨਹੀਂ, ਅਸੀਂ ਨਹੀਂ ਲਾਉਂਦੇ ਜੀ, ਅਸੀਂ ਨਹੀਂ, ਅਸੀਂ ਤਾਂ ਜਿਹੜਾ ਸੱਚ ਆ, ਸੱਚ ਦਾ ਸਾਥ ਦੇਵਾਂਗੇ ਜੀ।
ਇੱਕ ਗੱਲ ਹੋਏ ਸਾਹਮਣੇ ਇਹ ਵੀ ਆ ਰਹੀ ਜੀ, ਕਹਿੰਦੇ ਭਾਨੇ ਸਿੱਧੂ ਦੀ ਟੀਮ ਨੇ ਜੀ ਡਾਕਟਰ ਰੰਗਰੇਟੇ ਤੇ ਪਰਚਾ ਕਰਵਾ ਦਿੱਤਾ।
ਨਹੀਂ ਜੀ, ਉਹ ਤਾਂ ਦੇਖੋ ਗਲਤ ਬੋਲ ਰਿਹਾ ਸਾਰਿਆਂ ਨੂੰ, ਧੀਆਂ ਭੈਣਾਂ ਦੀਆਂ ਗਾਲਾਂ ਕੱਢ ਰਿਹਾ ਸੁਖਵਿੰਦਰ ਪੀਪੀ ਦੇ। ਦੇਖੋ ਬੱਚਿਆਂ ਨੂੰ ਬੋਲਣ ਦਾ ਕੀ ਮਤਲਬ ਹੈ? ਉਹਦੇ ਬੇਟੀਆਂ ਬਾਰੇ ਬਹੁਤ ਉਹ ਗਲਤ ਬੋਲਿਆ, ਤੇ ਉਹ ਜਿਹੜਾ ਬੰਦਾ ਫਿਰ ਗਲਤ ਕਰਦਾ ਉਹਨੂੰ ਤਾਂ ਸਜ਼ਾ ਮਿਲਣੀ ਚਾਹੀਦੀ ਹੈ ਜੀ।